ਨਾਮ ਆ?
ਭਾਜੀ ਅਜੇ ਕੁਮਾਰ।
ਕਿਹੜਾ ਪਿੰਡ ਆ?
ਪਿੰਡ ਮਾਨਕਾ ਘੁੰਮਣਾ ਭਾਜੀ, ਮਾਨਕਾ ਪਿੰਡ।
ਤੇ ਕਿਸ ਤਰ੍ਹਾਂ ਲੜਾਈ ਹੋਈ ਆ?
ਲੜਾਈ ਭਾਜੀ ਇਹ ਮੈਂ ਪਹਿਲਾਂ ਜਾਂਦਾ ਸੀ, ਇਹਨਾਂ ਨਾਲ ਮਾੜੀ ਜਿਹੀ ਗੱਲਬਾਤ ਸੀਗੀ। ਉਸ ਤੋਂ ਬਾਅਦ 'ਚ ਮੈਂ ਮੁੜ ਕੇ ਬੰਦਾ ਲੈਣ ਜਾਂਦਾ ਸੀ ਕੰਮ ਤੇ ਆਪਣਾ 1 ਵਜੇ, ਮੈਨੂੰ ਇਹਨੇ ਵੱਟ ਘੇਰ ਲਿਆ। ਘੇਰ ਕੇ ਚਾਰਾਂ ਜਣਿਆਂ ਨੇ ਭਾਜੀ ਮੇਰੇ ਨਾਲ ਹੱਥੋਂ ਪਾਈ ਹੋਈ, ਮੇਰੇ ਸੱਟਾਂ ਮਾਰੀਆਂ, ਮੇਰੇ ਗੁੱਝੀਆਂ ਨਾਲ, ਮੇਰੇ ਨਾ ਜੋ ਢਿੱਡ ਦੇ ਵਿੱਚ ਪਤਾ ਨਹੀਂ ਕੀ ਸੀ ਕੀ ਨਹੀਂ, ਮੇਰੇ ਧੌਣ 'ਤੇ ਮਾਰੇ, ਮੇਰੀ ਬਾਂਹ 'ਤੇ ਮਾਰੇ ਇਹਨਾਂ ਨੇ। ਤੇ ਉਸ ਤੋਂ ਬਾਅਦ ਭਾਜੀ ਇਹ ਪਤਾ ਨਹੀਂ ਕੀ ਦੱਸਿਆ ਕੀ ਨਹੀਂ ਆ ਨਾ, ਮੇਰਾ ਜਿਹੜਾ ਭਰਾ ਸੀ ਛੋਟਾ, ਉਹ ਮੁੜ ਕੇ ਚੱਲ ਗਿਆ ਪੁੱਛਣ ਵੀ ਕੀ ਗੱਲ ਹੋਈ ਕੀ ਨਹੀਂ। ਮੁੜ ਕੇ ਅਸੀਂ ਇਹਨਾਂ ਦੇ ਘਰ ਚਲ ਗਏ, ਘਰ ਵੀ ਇਹਨਾਂ ਨੇ ਸਾਨੂੰ ਭਾਜੀ ਕੁੱਟਿਆ ਮਾਰਿਆ। ਆਹ ਜਿਹੜਾ ਵੀ ਟੱਕ ਲੱਗਾ ਇਹਨਾਂ ਦੇ ਘਰ ਮਾਰਿਆ ਨਾ, ਸਾਨੂੰ ਪਤਾ ਨਹੀਂ ਕੀ ਮਾਰਿਆ ਕੀ ਨਹੀਂ।
ਤੇ ਕਿੰਨੇ ਬੰਦੇ ਸੀ ਉਹ?
ਚਾਰ ਬੰਦੇ ਸੀ ਭਾਜੀ।
ਕੀ ਮਾਮਲਾ ਹੈ ਕੀ ਸੀ ਇਹ?
ਮਾਮਲਾ ਭਾਜੀ ਕੰਮ ਕੰਮ ਕਰਦੇ ਸੀ, ਪੈਸੇ ਪੂਸੇ ਸੀਗੇ ਜਾਂ ਨਾ ਆਹ ਨਾ ਇਹਨਾਂ ਦਾ 400-500 ਰੁਪਇਆ ਦੇਣਾ।
ਅੱਛਾ, ਕਿਹਦਾ ਦੇਣਾ ਸੀ?
ਆਹ ਮੁੰਡਾ ਮਿਸਤਰੀ ਆ ਭਾਜੀ, ਉਹਦਾ ਦੇਣਾ ਸੀਗਾ। ਤੇ 500 ਰੁਪਇਆ ਦੇਣਾ ਸੀ। ਮੁੜ ਕੇ ਅਸੀਂ ਇਹੀ ਗੱਲ ਕਹੀ ਵੀ ਤੂੰ ਚਾਚਾ ਵੀ ਦੱਸ ਨਾ ਕਰ ਵੀ ਚੱਲ ਦੇਣੇ ਆ ਪੈਸੇ ਤੇਰੇ। ਤੇ ਇਹਨੇ ਕੀ ਕੀਤਾ, ਇਹਨੇ ਨਾ 10 10 ਬੰਦੇ ਖੜੇ ਸੀਗੇ ਤੇ ਇੰਨੇ ਬੰਦੇ ਦੇ ਵਿੱਚ ਲਾਹ ਪਾ ਕੀਤੀ ਮੇਰੀ ਵੀ ਤੂੰ ਮੇਰੇ ਪੈਸੇ ਨਹੀਂ ਦਿੰਦਾ, ਇੱਦਾਂ ਇੱਦਾਂ। ਮੈਂ ਕਿਹਾ ਨਾ ਅਸੀਂ ਇਹੀ ਗੱਲ ਕਹੀ ਵੀ ਤੂੰ ਚੱਲ ਚੱਲ ਵੀ ਕੋਈ ਵੀ ਹੈਗਾ, ਚੱਲ ਤੇਰੇ 400-500 ਰੁਪਏ ਦੇ ਦੇਵਾਂਗੇ। ਮੁੜ ਕੇ ਇਹਨਾਂ ਨੇ ਮੈਨੂੰ ਆਹ ਨਾ ਸਾਡਾ ਮੋੜ ਆ ਨਾ, ਸਾਨੂੰ ਨਾ ਮੈਨੂੰ ਫੋਨ ਕਰਕੇ ਸੱਦਿਆ ਮੋੜ ਦੇ ਕੋਲ ਤੇ ਉੱਥੇ ਹੱਥੋਂ ਪਾਈ ਹੋਏ ਮੇਰੇ ਨਾਲ, ਮੋੜ ਤੇ ਵੀ ਚਾਚਾ ਹੋਇਆ, ਹੱਥੋਂ ਪਾਈ ਹੋ ਕੇ ਗਾਲਾਂ ਗੂਲਾਂ ਕੱਢੀਆਂ।
ਮਾਰਿਆ ਕੀ ਫੇਰ ਤੁਹਾਡੇ?
ਮਾਰਿਆ ਸਾਨੂੰ ਨਹੀਂ ਭਾਜੀ ਕੀ ਵੱਜਿਆ ਕੀ ਨਹੀਂ, ਚਾਰ ਜਾਣੇ ਸੀ। ਮੁੜ ਕੇ ਇਹਨਾਂ ਨੇ ਮੈਨੂੰ ਨਾ ਉਹ ਮੋੜ ਸਾਡੇ ਉੱਥੇ ਨਾ ਦੂਜੇ ਕੈਮਰੇ ਲੱਗੇ ਉੱਥੇ ਭਾਵੇਂ ਨਾ ਕੱਲੇ ਖੜਾ, ਇਹਨੇ ਡੰਡਾ ਕੱਢ ਕੇ ਲਿਆਦਾ, ਡੰਡੇ ਮਾਰੇ, ਝੋਨੇ ਵਿੱਚ ਕੁੱਟਿਆ ਭਾਜੀ। ਮੇਰੇ ਗੁੱਝੀਆਂ ਸੱਟਾਂ, ਮੇਰੇ ਨਾ ਜਿਹੜਾ ਅੰਗ ਆ ਉਹਦੇ ਵਿੱਚ ਹੀ ਮਾਰੀਆਂ।
ਠੀਕ। ਹਾਂ ਸਰ, ਕੀ ਮਾਮਲਾ ਜਿਹੜਾ ਮਾਨਕਾ ਤੋਂ ਆਇਆ?
ਸਾਡੇ ਕੋਲ ਇੱਕ ਪੇਸ਼ੈਂਟ ਆਇਆ ਅਜੇ ਕੁਮਾਰ ਨਾਮ ਦਾ, 25 ਸਾਲ ਦਾ ਮੇਲ ਪੇਸ਼ੈਂਟ ਆ, ਇਹ ਮਾਨਕਾ ਤੋਂ ਆਇਆ, ਲੜਾਈ ਝਗੜੇ ਦਾ ਕੇਸ ਆ। ਉਹਦਾ ਟ੍ਰੀਟਮੈਂਟ ਕਰਕੇ ਅਸੀਂ ਉਹਨਾਂ ਨੂੰ ਬਾਈ ਫਰਦਰ ਪੁਲਿਸ ਕਾਰਵਾਈ ਲਈ ਭੇਜ ਦਿੱਤਾ ਗਿਆ ਹੈ।
ਤੇ ਪਰਚਾ ਦਰਜ ਕੀਤਾ ਸਰ ਉਹਨਾਂ ਦਾ?
ਹਾਂਜੀ, ਪਰਚਾ ਦਰਜ ਕਰ ਦਿੱਤਾ ਗਿਆ, ਜੋ ਸੱਟਾਂ ਉਹਨਾਂ ਦੀ ਨੋਟ ਕਰ ਲਈਆਂ ਗਈਆਂ।